ਵਿੱਚ ਮਿਕਸ ਹੁੰਦੀ ਹੈ।
ਇਹਦੇ ਵਿੱਚ ਚਾਂਦੀ ਵੀ ਹੁੰਦੀ ਹੈ?
ਹਾਂਜੀ।
ਜੀ, ਜੀ, ਜੇ ਚਾਂਦੀ ਹੁੰਦੀ ਹੈ ਤਾਂ ਇਹਦਾ ਮਤਲਬ ਤਾਂ ਕਿ ਮਹਿੰਗਾ ਵੀ ਹੁੰਦਾ ਹੋਣਾ।
ਹਾਂਜੀ, ਤਾਂ ਹੀ ਮੈਟਲ ਇਹ ਚੀਜ਼ ਮਹਿੰਗੀ ਹੈ।
ਹਜ਼ਾਰ ਤਾਂ 90,000 ਦਾ ਜਿਹੜਾ ਕੰਮ ਹੈ, ਉਹ ਤੁਸੀਂ ਕਿੰਨੇ ਰੁਪਏ 'ਚ ਕਰ ਦਿੰਦੇ ਆ?
ਇਹ ਸਿਰਫ 200, 250 ਜੀ।
ਮੰਨ ਲਓ ਪਿੱਤਲ ਦੇ ਬਰਤਨਾਂ ਦੇ ਵਿੱਚ ਕਲੀ ਕਰਨ ਤੋਂ ਬਾਅਦ, ਹਾਂਜੀ, ਜਿਹੜਾ ਤੁਸੀਂ ਖਾਣਾ ਬਣਾਉਂਦੇ ਆ, ਹਾਂਜੀ, ਖਾਂਦੇ ਆ, ਹੋਰ ਕਿਹੜੀ ਬਿਮਾਰੀਆਂ ਤੋਂ ਬਚਾਅ?
ਜੇ ਮੈਂ ਰੋਟੀ ਬਣਾਨੀ ਆ। ਇਹਦੇ ਨਾਲ ਇੱਕ ਤਾਂ ਜੋੜਾਂ ਦਾ ਦਰਦ ਮੇਰਾ ਠੀਕ ਹੋ ਗਿਆ। ਓਕੇ। ਔਰ ਮੇਰੀ ਜੋ ਆਪਣਾ ਕੈਂਸਰ ਦੀ ਬਿਮਾਰੀਆਂ, ਹੋਰ ਜੋ
ਮਤਲਬ ਇਸ ਦੇ ਨਾਲ, ਹਾਂਜੀ, ਕੈਂਸਰ
ਹਾਂਜੀ, ਬਿਮਾਰੀ ਬੀਪੀ, ਜੋ ਮੇਰਾ ਬੀਪੀ ਵੀ ਵੱਧਦਾ ਸੀ, ਹਾਂਜੀ ਜੀ, ਉਹ ਵੀ ਹੁਣ ਬਿਲਕੁਲ ਨਾਰਮਲ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਸੁਣਦੇ ਸੀਗੇ ਆਵਾਜ਼, ਭਾਂਡੇ ਕਲੀ ਕਰਾ ਲੋ, ਬੜੇ ਗਾਣੇ ਵੀ ਸੀਗੇ, ਲੇਕਿਨ ਅੱਜ ਕੱਲ੍ਹ ਇਹ ਆਵਾਜ਼ ਘੱਟ ਨਜ਼ਰ ਆਉਂਦੀ ਹੈ। ਹੁਣ ਤੁਹਾਨੂੰ ਮਨੀ ਮਾਜਰਾ ਦੇ ਵਿੱਚ ਭਾਂਡੇ ਕਲੀ ਕਰਦਿਆਂ ਹੋਇਆਂ ਇੱਕ ਵੀਡੀਓ ਦਿਖਾ ਰਹੇ ਹਾਂ। ਬੜੇ ਵੀਆਈਪੀ ਵੀ ਹੈ ਸਾਡੇ ਔਰ ਬਹੁਤ ਸਮਝਦਾਰ ਹੈ, ਜਿਨ੍ਹਾਂ ਨੂੰ ਬਹੁਤ ਨੌਲੇਜ ਹੈ। ਸ਼੍ਰੀਮਾਨ ਜੀ ਅੰਮ੍ਰਿਤ ਲਾਲ ਆਨੰਦ ਜੀ।
ਹਾਂਜੀ।
ਇਹ ਤੁਸੀਂ ਭਾਂਡੇ ਕਲੀ ਕਰਨ ਦਾ ਕੰਮ ਕਦੋਂ ਤੋਂ ਕਰ ਰਹੇ ਜੀ?
ਇਹ ਬਚਪਨ ਤੋਂ ਹੀ ਹੈ ਜੀ।
ਹਾਂਜੀ।
ਬਚਪਨ ਤੋਂ। ਆਦੀ ਕੰਮ।
ਆਦੀ, ਮਤਲਬ ਖਾਨਦਾਨੀ?
ਖਾਨਦਾਨੀ ਕੰਮ।
ਖਾਨਦਾਨੀ ਕੰਮ ਹੈ। ਹਾਂ। ਕਿੰਨੇ ਸਾਲ ਹੋ ਗਏ?
ਵੈਸੇ ਪੀੜ੍ਹੀਆਂ ਚੱਲਦੀ ਆ ਰਹੀਆਂ ਜੀ, ਪੀੜ੍ਹੀਆਂ ਆਉਂਦੀਆਂ ਹਾਂ, इससे भी ज्यादा ਹੋ ਗਿਆ ਹੁਣ।
ਮੰਨ ਲਓ, ਹੋ ਸਕਦਾ 100 ਸਾਲ ਹੋ ਗਏ। ਇਸ ਤੋਂ ਵੀ ਜ਼ਿਆਦਾ ਹੋ ਗਏ ਹੋਣਾ। ਹਾਂ। ਤਾਂ ਜਿਹੜਾ ਪਹਿਲੇ ਤਾਂ ਹਰ ਘਰ ਦੇ ਵਿੱਚ ਪਿੱਤਲ ਦੇ ਭਾਂਡੇ ਹੁੰਦੇ ਸੀਗੇ ਜੀ, ਠੀਕ ਹੈ ਜੀ?
ਹਾਂ ਜੀ।
ਔਰ ਉਹਨਾਂ ਨੂੰ ਕਲੀ ਕਰਕੇ ਉਹਦਾ ਹੀ ਵਰਤੋਂ ਕਰਦੇ ਸੀਗੇ ਖਾਣਾ ਪਕਾਉਣ ਵਾਸਤੇ, ਖਾਣਾ ਖਾਣ ਵਾਸਤੇ। ਤਾਂ ਅੱਜ ਕੱਲ੍ਹ ਤਾਂ ਇਹ ਵੀਆਈਪੀ ਲੋਕਾਂ ਦੇ ਕੋਲ ਜ਼ਿਆਦਾ ਹੈ।
ਨਹੀਂ, ਸਾਰਿਆਂ ਕੋਲ ਭਾਂਡੇ ਹੈ। ਹਾਂ। ਤਕਰੀਬਨ ਵੀਆਈਪੀ ਵੀ ਹੈ, ਦੂਸਰਿਆਂ ਕੋਲ ਵੀ ਹੈ, ਕਿਉਂਕਿ ਹਰ ਰੋਜ਼ ਸਾਡੇ ਕੋਲ ਕਲੀ ਕਰਾਉਣ ਆਉਂਦੇ ਆ, ਹਰ ਰੋਜ਼ ਡੇਲੀ।
ਹਰ ਰੋਜ਼ ਆਉਂਦੇ?
ਹਰ ਰੋਜ਼ ਡੇਲੀ।
ਜੀ, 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 ਜੀ।
ਬਹੁਤ ਦੂਰ ਦੂਰ ਤੇ ਆਉਂਦੇ ਆ, ਰਾਜਪੁਰੇ ਤੋਂ, ਜੀਰਕਪੁਰ ਤੋਂ, ਹਰਿਆਣੇ ਤੋਂ,
ਆਉਂਦੇ ਆ। ਤਾਂ ਇਸ ਦੇ
ਸ਼ਿਮਲੇ ਤੋਂ ਵੀ।
ਆਮ ਤੌਰ ਤੇ ਜਿਹੜੇ
ਬੜੇ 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 ਅਫਸਰਾਂ ਕੇ।
ਬੜੇ ਬੜੇ ਅਫਸਰ।
ਹਾਂ, ਅਫਸਰ ਵੀ, ਰਾਜਪਾਲ ਵੀ।
ਜੀ, ਜੀ, ਜੀ। ਕਈ ਬੜੇ ਬੜੇ ਹੋਟਲਾਂ।
ਹੋਟਲ ਜੀ, ਹੋਟਲਾਂ ਕੇ। ਬੜੇ ਬੜੇ ਹੋਟਲਾਂ, ਤਾਜ ਹੋਟਲ ਜੈਸੇ, ਉਹਨਾਂ ਕੇ ਭਾਂਡੇ
ਇਹ ਮੰਨਿਆ ਜਾਂਦਾ ਕਿ ਜਿਹੜਾ ਪਿੱਤਲ ਦੇ ਭਾਂਡੇ ਦੇ ਵਿੱਚ ਕਲੀ ਕਰਨ ਤੋਂ ਬਾਅਦ ਖਾਣਾ ਜਿਹੜਾ ਬਣਾਇਆ ਜਾਂਦਾ ਜਾਂ ਖਾਣਾ ਖਾਇਆ ਜਾਂਦਾ, ਉਹ ਜ਼ਿਆਦਾ ਫਾਇਦੇਮੰਦ ਹੈ।
ਉਹ ਫਾਇਦੇਮੰਦ ਹੈ ਜੀ।
ਤਾਂ ਇਹ ਜਿਹੜਾ ਹੁਨਰ ਹੈ ਭਾਂਡੇ ਕਲੀ ਕਰਨ ਦਾ, ਤੁਸੀਂ ਆਪਣੀ ਨੈਕਸਟ ਜਨਰੇਸ਼ਨ ਨੂੰ ਵੀ ਦਿੱਤਾ, ਆਪਣੇ ਬੇਟੇ ਨੂੰ ਵੀ ਸਮਝਾਇਆ?
ਮੈਂ ਬੇਟੇ ਨੂੰ ਅੱਗੇ ਦੇਤਾ ਕੰਮ।
ਤੁਹਾਡੇ ਬੇਟੇ ਦੇ ਨਾਲ ਇੰਟਰੋਡਕਸ਼ਨ ਕਰਵਾਓ ਜੀ।
ये नीरज आनंद है जी।
नीरज आनंद आपका बेटा।
हाँ।
आप जानते हैं कैसे कली करते हैं, ਕਿੱਦਾਂ ਕਰਦੇ ਕਲੀ?
हाँ।
ਆਂਦੇ ਭਾਂਡੇ ਕਲੀ ਕਰਨੇ? ਕਰਕੇ ਦਿਖਾ ਦੋਗੇ?
ਹਾਂਜੀ, ਹਾਂਜੀ।
ਲਓ ਜੀ, ਜਿਹੜੇ ਇੱਕ ਦੇ ਨਾਲ ਨੀਰਜ ਆਨੰਦ ਜੀ ਤੁਹਾਨੂੰ ਭਾਂਡੇ ਕਿੱਦਾਂ ਕਲੀ ਕਰਦੇ ਉਹ ਦਿਖਾ। ਹਾਂਜੀ, ਨੀਰਜ ਜੀ।
ਹਾਂਜੀ।
ਇਹ ਭਾਂਡੇ ਕਲੀ ਕਰਨ ਦਾ ਕੰਮ ਤੁਸੀਂ ਕਿਸ ਤੋਂ ਸਿੱਖਿਆ?
ਇਹ ਸਾਡਾ ਆਦੀ ਕੰਮ ਹੈ ਜੀ, ਬਚਪਨ ਦਾ ਹੀ ਕੰਮ ਹੈ। ਪਹਿਲਾਂ ਸਾਡੇ ਦਾਦੇ ਪੜਦਾਦੇ ਕਰਦੇ ਸੀ, ਹੁਣ ਅੱਗੇ ਮੈਂ ਸਿੱਖਿਆ ਹੈਗਾ ਕੰਮ।
ਜੀ, ਜੀ। ਤਾਂ ਇਹਦਾ ਜਿਹੜੇ ਤੁਸੀਂ ਭਾਂਡੇ ਕਲੀ ਕਰਦੇ ਆ, ਸਭ ਤੋਂ ਪਹਿਲਾਂ ਕਿਆ ਕਰਦੇ? ਪ੍ਰੋਸੀਜਰ ਦੇ ਵਿੱਚ ਬਤਾਓ ਕਿਆ ਹੁੰਦਾ?
ਭਾਂਡੇ।
ਹਾਂਜੀ।
ਪਹਿਲਾਂ ਇਹਨੂੰ ਤੇਜ਼ਾਬ ਨਾਲ ਧੋਇਆ ਜਾਂਦਾ ਹੈ ਜੀ।
ਜੀ।
ਫਿਰ ਇਹਨੂੰ ਗੈਸ ਦੀ ਭੱਠੀ ਤੇ ਗਰਮ ਕੀਤਾ ਜਾਂਦਾ ਹੈ।
ਜੀ, ਹੁਣ ਤੁਸੀਂ ਗੈਸ ਦੀ ਭੱਠੀ ਤੇ ਗਰਮ ਕਰ ਰਹੇ। ਪਹਿਲਾਂ ਤਾਂ ਗੈਸ ਦੀ ਭੱਠੀ ਦੀ ਬਜਾਏ ਇੱਕ ਉਹ ਜਿਹੜਾ ਹਵਾ ਨਾਲ ਚੱਲਣ ਵਾਲੀ ਭੱਠੀ ਹੁੰਦੀ ਸੀਗੀ।
ਹਾਂਜੀ, ਪਹਿਲਾਂ ਹਵਾ ਵਾਲੀ ਹੁੰਦੀ ਸੀ, ਹੁਣ ਅੱਜ ਕੱਲ੍ਹ ਸਿਲੰਡਰ ਆ ਗਏ ਜੀ, ਬੜੀ ਬੜੀ ਟੈਕਨੋਲੋਜੀ ਆ ਗਈਆਂ। ਇਸ ਕਰਕੇ ਗੈਸ ਦੀ ਭੱਠੀ ਨਾਲ ਇਹ ਕਰਦੇ ਆ। ਇਹ ਦੇਖੋ ਅਸੀਂ
ਕੰਮ ਤਾਂ ਉਹੀ ਹੈ ਕਿ ਗਰਮ ਕਰਨਾ।
ਹਾਂਜੀ, ਇਹ ਦੇਖੋ ਹੁਣ ਅਸੀਂ ਪਹਿਲਾਂ ਗਰਮ ਕੀਤਾ।
ਇਹਦੇ ਵਿੱਚ ਨੁਸਾਦਰ ਕਿਆ ਪਾਇਆ ਇਹ?
ਨਸ਼ਾਦਰ ਪਾਇਆ ਜੀ।
ਇਹ ਸਫੇਦ ਰੰਗ ਦਾ ਜਿਹੜਾ ਹੈ ਨੁਸਾਦਰ ਹੈ।
ਹਾਂਜੀ।
ਹਾਂਜੀ, ਨੁਸਾਦਰ ਤੁਸੀਂ ਇਹਦੇ ਵਿੱਚ ਪਾਇਆ।
ਇਹ ਨਸ਼ਾਦਰ ਪਾਵਾਂਗੇ ਜੀ।
ਜੀ।
ਉਸਕੇ ਬਾਅਦ ਇਸ
ਇਹ ਧੂੰਆਂ ਉੱਠ ਰਿਹਾ ਨੁਸਾਦਰ ਦੀ ਵਜ੍ਹਾ ਨਾਲ ਉੱਠ ਰਿਹਾ।
ਹਾਂਜੀ, ਹਾਂਜੀ। ਜੀ। ਫਿਰ ਇਹ ਕਲਈ ਲਾਵਾਂਗੇ ਜੀ।
ਜੀ, ਜੀ।
ਕਲਈ 100% ਪਿਓਰ ਹੈ, ਜੀ, ਟੈਸਟ ਕਰੀ ਕਲਈ ਹੈ ਜੀ।
ਜੀ, ਜੀ।
ਇਹ ਅਸੀਂ ਕਲਈ ਲਾ ਕੇ
ਜੀ। ਇਸ ਕਲੀ ਦੇ ਵਿੱਚ ਜਿੰਨੀ ਕੁ ਨਾਲ, ਮੰਨ ਲਓ ਚਮਕ ਤਾਂ ਇੱਦਾਂ ਦੀ ਆਉਂਦੀ ਜਿੱਦਾਂ ਚਾਂਦੀ ਵਾਲਾ ਹੁੰਦਾ ਗਾ।
ਹਾਂਜੀ, ਇਹ ਚਾਂਦੀ ਵਿੱਚ ਮਿਕਸ ਹੁੰਦੀ ਹੈ।
ਇਹਦੇ ਵਿੱਚ ਚਾਂਦੀ ਵੀ ਹੁੰਦੀ ਹੈ?
ਹਾਂਜੀ।
ਜੀ, ਜੀ, ਜੇ ਚਾਂਦੀ ਹੁੰਦੀ ਹੈ ਤਾਂ ਇਹਦਾ ਮਤਲਬ ਤਾਂ ਕਿ ਮਹਿੰਗਾ ਵੀ ਹੁੰਦਾ ਹੋਣਾ।
ਹਾਂਜੀ, ਤਾਂ ਹੀ ਮੈਟਲ ਇਹ ਚੀਜ਼ ਮਹਿੰਗੀ ਹੈ।
ਹਜ਼ਾਰ ਤਾਂ 90,000 ਦਾ ਜਿਹੜਾ ਕੰਮ ਹੈ, ਉਹ ਤੁਸੀਂ ਕਿੰਨੇ ਰੁਪਏ 'ਚ ਕਰ ਦਿੰਦੇ ਆ?
ਇਹ ਸਿਰਫ 200-250 ਜੀ।
ਮੰਨ ਲਓ 200-250 ਰੁਪਏ ਖਰਚ ਕਰਕੇ ਤੁਸੀਂ 90,000 ਰੁਪਏ ਦੀ ਕੀਮਤ ਵਾਲਾ ਫਾਇਦਾ ਲੈ ਸਕਦੇ ਹੈ। ਤਾਂ ਇਹ ਭਾਂਡੇ ਦਾ ਜਿਹੜਾ ਮੰਨ ਲਓ ਅਸਰ ਹੈ ਨਾ, ਇਸ ਭਾਂਡੇ ਦੇ ਵਿੱਚ ਜੋ ਖਾਣਾ ਬਣਾਉਣਾ ਜਾਂ ਖਾਣਾ ਖਾਣਾ, ਉਹੀ ਫਾਇਦਾ ਦੇਗਾ ਜੋ ਚਾਂਦੀ ਦੇ ਭਾਂਡੇ ਵਿੱਚ ਖਾਣ ਦੇ ਨਾਲ।
ਹਾਂਜੀ, ਹਾਂਜੀ।
ਉਹ ਫਾਇਦਾ ਹੋਏਗਾ। ਤਾਂ ਜੇ ਤੁਹਾਨੂੰ ਇੱਥੋਂ ਅਸੀਂ ਜਿੰਨੇ ਕੁ ਨਾਲ ਕੋਈ ਭਾਂਡੇ ਕਲੀ ਕਰਵਾ ਕੇ ਇੱਥੇ ਤੁਹਾਡੇ ਨਾਲ ਮਿਲਣਾ ਚਾਹੇ ਤਾਂ ਕਿੱਥੇ ਮਿਲੋਗੇ ਜੀ?
ਆਪਣੀ ਸ਼ੋਪ ਹੈ ਜੀ, ਪ੍ਰੇਮ ਬਰਤਨ ਭੰਡਾਰ।
ਪ੍ਰੇਮ ਬਰਤਨ ਭੰਡਾਰ। ਇਹ ਪਾਣੀ ਵਿੱਚ ਪਾ ਕੇ ਠੰਡਾ ਕੀਤਾ ਤੁਸੀਂ, ਕਾਹਦੇ ਵਾਸਤੇ?
ਹਾਂਜੀ, ਵੀ ਇਹ ਕਲਈ ਉਤਰੇ ਨਾ।
ਇਹ ਪੱਕਾ ਕਰਤੇ ਕੰਮ।
ਪੱਕੀ ਹੋ ਜੇ।
ਪੱਕਾ ਹੋ ਗਿਆ ਕੰਮ।
ਹਾਂਜੀ।
ਤਾਂ ਜੀ ਹੁਣ ਦੱਸੋ ਤੁਸੀਂ ਕਿ ਜੇ ਭਾਂਡੇ ਕਲੀ ਕਰਵਾਉਣੇ ਹੋਣ ਕਿਸੇ ਨੇ ਪਿੱਤਲ ਦੇ ਆਪਣੇ, ਤਾਂ ਤੁਹਾਨੂੰ ਕਿੱਥੇ ਮਿਲਣਗੇ?
ਹਾਂਜੀ। ਹਮਾਰੀ ਸ਼ੋਪ ਹੈ ਜੀ।
ਜੀ।
ਪ੍ਰੇਮ ਬਰਤਨ ਭੰਡਾਰ।
ਸ਼ਾਪ ਹੈ ਦਾ ਨਾਂ ਹੈ ਪ੍ਰੇਮ ਬਰਤਨ ਭੰਡਾਰ। ਔਰ ਕਿੱਥੇ ਹੈ ਜੀ?
ਸ਼ਾਪ ਨੰਬਰ 1754।
1754।
54, ਹਾਂਜੀ।
ਦੁਕਾਨ ਨੰਬਰ 1754।
ਮੇਨ ਬਾਜ਼ਾਰ,
ਮੇਨ ਬਾਜ਼ਾਰ, ਮਨੀ ਮਾਜਰਾ। ਚਲੋ, ਇੱਕ ਤੁਸੀਂ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ, ਮੋਬਾਈਲ ਤੇ ਵੀ ਕੰਟੈਕਟ ਕਰ ਲੈਣਗੇ ਕੋਈ।
ਮੋਬਾਈਲ ਨੰਬਰ ਹੈ 9872616196।
ਜੀ, ਇੱਕ ਸੈਕਿੰਡ।
ਜੀ, ਹਾਂਜੀ।
ਦੱਸੋ, ਇਹ ਜਿਹੜਾ ਪਿੱਤਲ ਦੇ ਭਾਂਡੇ ਦੇ ਵਿੱਚ ਕਲੀ ਕਰਨ ਤੋਂ ਬਾਅਦ ਉਹਦੇ ਵਿੱਚ ਖਾਣਾ ਬਣਾਉਣਾ ਔਰ ਖਾਣਾ ਖਾਣਾ, ਇਸ ਦਾ ਕੀ ਫਾਇਦਾ?
ਹਾਂਜੀ। ਮੈਂ ਪਿੱਤਲ ਦੇ ਭਾਂਡੇ ਯੂਜ਼ ਕਰਦੀ ਹਾਂ, ਪਹਿਲੇ ਐਲੂਮੀਨੀਅਮ ਦੇ ਕਰਦੀ ਸੀ, ਤੋ ਇੱਕਦਮ ਮੇਰੇ ਘੁਟਨੇ ਰਹਿ ਗਏ ਸੀ।
ਜੀ, ਜੀ।
ਠੀਕ ਹੈ ਜੀ, ਹੁਣ ਮੈਂ ਜਦ ਦੇ ਪਿੱਤਲ ਦੇ ਯੂਜ਼ ਕਰਨ ਲੱਗੀ ਆ, ਦੇਖੋ ਮੇਰੇ ਘੁਟਨੇ ਬਿਲਕੁਲ ਫਿੱਟ ਹੈ।
ਜੀ, ਜੀ।
ਮੈਂ ਬਹੁਤ ਆਪਣੇ ਆਪ ਕੰਫਰਟੇਬਲ ਹੋ ਗਈ ਹਾਂ। ਤੇ ਮੈਂ ਪਿੱਤਲ ਕਾ ਹੀ ਇਸਤੇਮਾਲ ਕਰਦੀ ਹਾਂ।
ਮਤਲਬ ਜੋੜਾਂ ਦੇ ਦਰਦ ਛੁਟਕਾਰਾ।
ਹਾਂਜੀ, ਮੇਰੇ ਛੁਟਕਾਰਾ ਮਿਲਿਆ ਮੈਨੂੰ।
ਜੀ, ਜੀ।
ਬਹੁਤ ਆਪਣੇ ਆਪ ਨੂੰ ਅੱਛਾ ਮਹਿਸੂਸ ਕਰ ਰਹੀ ਹਾਂ ਜਦ ਤੋਂ।
ਜੀ।
ਵਿੱਚ ਹੁਣ ਇਹ ਜਿਹੜੇ ਪਿੱਤਲ ਕੇ ਬਰਤਨ ਹੈ, ਇਹਦੇ 'ਚ ਮੈਂ ਰੋਟੀ ਬਣਾਨੀ ਆ।
ਪਿੱਤਲ ਦੇ ਬਰਤਨਾਂ ਦੇ ਵਿੱਚ ਕਲੀ ਕਰਨ ਤੋਂ ਬਾਅਦ, ਹਾਂਜੀ, ਜਿਹੜਾ ਤੁਸੀਂ ਖਾਣਾ ਬਣਾਉਂਦੇ ਆ, ਖਾਂਦੇ ਆ, ਹੋਰ ਕਿਹੜੀ ਬਿਮਾਰੀਆਂ ਤੋਂ ਬਚਾਅ?
ਹਾਂਜੀ। ਇਹਦੇ ਨਾਲ ਇੱਕ ਤਾਂ ਜੋੜਾਂ ਦਾ ਦਰਦ ਮੇਰਾ ਠੀਕ ਹੋ ਗਿਆ।
ਓਕੇ।
ਔਰ ਮੇਰੀ ਜੋ ਆਪਣਾ ਕੈਂਸਰ ਦੀ ਬਿਮਾਰੀਆਂ, ਹੋਰ ਜੋ ਹਾਂਜੀ, ਹਾਂਜੀ, ਬੀਪੀ, ਜੋ ਮੇਰਾ ਬੀਪੀ ਵੀ ਵੱਧਦਾ ਸੀ, ਉਹ ਵੀ ਹੁਣ ਬਿਲਕੁਲ ਨਾਰਮਲ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਮਤਲਬ ਇਸ ਦੇ ਨਾਲ ਕੈਂਸਰ ਬਿਮਾਰੀ ਤੋਂ ਬਚਾਅ। ਹਾਂਜੀ, ਜੀ।
ਹਾਂਜੀ।
ਬੀਪੀ ਤੋਂ ਵੀ ਛੁਟਕਾਰਾ ਹੋ ਜਾਂਦਾ, ਬੀਪੀ ਦੇ ਵੀ ਕੰਟਰੋਲ ਦੇ ਵਿੱਚ ਔਰ ਹੋਰ ਕਿਹੜੀ ਬਿਮਾਰੀਆਂ ਤੋਂ?
ਹਾਂਜੀ, ਹਾਂਜੀ। ਹੋਰ ਤੇ ਮਤਲਬ
ਸੁਣਿਆ ਹੋਣਾ ਤੁਸੀਂ ਕਿਸੇ ਹੋਰ ਤੋਂ ਕਿ ਕਿਹੜੀ ਕਿਹੜੀ ਬਿਮਾਰੀ ਦੇ ਫਾਇਦੇਮੰਦ ਹੁੰਦਾ?
ਮਤਲਬ ਮੈਨੂੰ ਜਿਹੜੀ ਬਿਮਾਰੀਆਂ ਸੀ, ਮੈਨੂੰ ਤੇ ਬਹੁਤ ਫਾਇਦਾ ਹੋਇਆ ਉਹਦੇ ਨਾਲ ਜੀ।
ਕਈ ਕਹਿੰਦੇ ਕੈਂਸਰ ਦੇ ਵਿੱਚ ਵੀ ਤਾਂ ਕੈਂਸਰ ਦਾ ਵੀ ਬਚਾਅ ਹੋ ਜਾਂਦਾ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤਾਂ ਦੋਸਤੋ, ਤੁਸੀਂ ਸਾਥੀਓ, ਤੁਸੀਂ ਜਿਹੜਾ ਆਪਣੇ ਬਾਕੀਆਂ ਨੂੰ ਵੀ ਨਾ ਬੜੀ ਬੜੀ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਤਾਂ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਾਉਣ ਤੋਂ ਬਾਅਦ ਉਹਨਾਂ ਦੇ ਵਿੱਚ ਖਾਣਾ ਤੁਹਾਨੂੰ ਇਸਤੇਮਾਲ ਕਰਨਾ ਚਾਹੀਦਾ।
ਹਾਂਜੀ। ਹਾਂਜੀ, ਹਾਂਜੀ।
ਕੋਈ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈ, ਸਸਤਾ ਹੈ, ਕੰਪੇਅਰ ਟੂ ਜੋ ਨਾ ਇੱਕ ਤਰ੍ਹਾਂ ਸੇ ਬੜੀ ਬੜੀ
ਮੇਰੇ ਕੋਲ ਸਾਰੀ ਰਸੋਈ में ਪਿੱਤਲ ਹਾਂਜੀ।
ਜ਼ਿਆਦਾ ਸਸਤਾ ਹੈ। ਠੀਕ।
ਹਾਂਜੀ।